ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂ ਟਿੱਕੀਆਂ ਬਣਾਵਾਂਗੇ ਮਟਰ ਪਾ ਕੇ। ਆਹ ਆਪਾਂ ਆਲੂ ਪਤੀਲੇ 'ਚ ਉਬਾਲ ਕੇ ਰੱਖ ਲਏ, ਚੁੱਲ੍ਹੇ ਤੇ ਉਬਾਲੇ ਐ, ਤੇ ਆਪਾਂ ਇਹਨਾਂ ਨੂੰ ਛਿੱਲਾਂਗੇ ਹੁਣ। ਆਹ ਚੀਰ ਕੇ ਦੋ ਦੋ ਟੋਟੇ ਕਰਕੇ ਵੀ ਛੇਤੀ ਉਬਲ ਜਾਂਦੇ, ਵੱਡੇ ਆਲੂ ਉਬਲਦੇ ਨਹੀਂ ਛੇਤੀ, ਤੇ ਇਹ ਆਪਾਂ ਤਾਂ ਕਰਕੇ ਚੀਰ ਕੇ ਪਾਏ ਆ ਤੇ ਇਹਨਾਂ ਨੂੰ ਆਪਾਂ ਛਿੱਲਾਂਗੇ। ਆਹ ਥੋੜ੍ਹੇ ਜਿਹੇ ਵੱਧ ਉਬਲ ਗਏ, ਚਿੱਟੇ ਆਲੂ ਛੇਤੀ ਉਬਲ ਜਾਂਦੇ ਆ, ਤਾਂ ਭੁਰ ਗਿਆ। ਐਂ ਕਰਕੇ ਆਪਾਂ ਸਾਰੇ ਛਿੱਲ ਲਾਂਗੇ ਆਲੂ। ਲਓ, ਆਪਾਂ ਆਲੂ ਸਾਰੇ ਛਿੱਲ ਲਏ ਤੇ ਹੁਣ ਆਪਾਂ ਇਹਨਾਂ ਨੂੰ ਭੋਰ ਦਿਆਂਗੇ। ਚੰਗੀ ਤਰ੍ਹਾਂ ਭੋਰਾਂਗੇ, ਵਿੱਚ ਗੰਢ ਨਹੀਂ ਰਹਿਣੀ ਚਾਹੀਦੀ। ਲਓ, ਆਪਾਂ ਚੰਗੀ ਤਰ੍ਹਾਂ ਗੰਢਾਂ ਗੁੰਢਾਂ ਮਾਰ ਲਈਆਂ। ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਥੋੜ੍ਹਾ ਥੋੜ੍ਹਾ ਲੂਣ ਮਿਰਚ ਪਾਵਾਂਗੇ ਆਪਾਂ ਇਹਦੇ 'ਚ। ਮਿਰਚਾਂ ਤੇ ਨੂਣ ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਹੁਣ ਆਪਾਂ ਇੰਨਾ ਕੁ ਚੌਲਾਂ ਦਾ ਆਟਾ ਪਾਵਾਂਗੇ, ਇੰਨਾ ਕੁ ਬੇਸਣ ਪਾਵਾਂਗੇ। ਰਿਫਾਇੰਡ ਪਾਵਾਂਗੇ ਥੋੜ੍ਹਾ ਜਿਹਾ।
ਇਹਨੂੰ ਆਪਾਂ ਆਟੇ ਵਾਂਗੂ ਗੁੰਨ ਲਾਂਗੇ ਸਵਾਰ ਕੇ। ਉੱਤੇ ਰਿਫਾਇੰਡ ਲਾਵਾਂਗੇ। ਇਹਦੇ ਨਾਲ ਜ਼ਿਆਦਾ ਫਿਰ ਹੱਥਾਂ ਨੂੰ ਨਹੀਂ ਲੱਗਦਾ, ਭਾਂਡੇ ਨੂੰ ਵੀ ਘੱਟ ਲੱਗਦਾ। ਹੱਥਾਂ ਨੂੰ ਪਹਿਲਾਂ ਤਾਂ ਲੱਗਿਆ ਮਾੜਾ ਜਿਹਾ। ਹੁਣ ਆਪਾਂ ਗੁੰਨ ਲਿਆ ਹੋਇਆ ਤੇ ਆਪਾਂ ਹੁਣ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਰਿਫਾਇੰਡ ਪਾਵਾਂਗੇ। ਜੋ ਰਿਫਾਇੰਡ ਗਰਮ ਹੋ ਗਿਆ, ਆਪਾਂ ਹਰੀ ਮਿਰਚ ਤੇ ਅਦਰਕ ਪਾਵਾਂਗੇ। ਲਓ, ਆਪਣਾ ਰਿਫਾਇੰਡ ਗਰਮ ਹੋ ਗਿਆ ਤੇ ਆਪਾਂ ਜੀਰਾ ਪਾਵਾਂਗੇ ਪਹਿਲਾਂ। ਹੁਣ ਆਪਾਂ ਆਹ ਸਮਾਨ ਪਾਵਾਂਗੇ, ਅਦਰਕ ਤੇ ਹਰੀ ਮਿਰਚ। ਹੁਣ ਆਪਾਂ ਲੂਣ ਮਿਰਚ ਪਾਵਾਂਗੇ, ਉਹਦੇ 'ਚ ਆਪਾਂ ਥੋੜ੍ਹਾ ਹੀ ਪਾਇਆ ਲੂਣ ਮਿਰਚ। ਲੂਣ, ਮਿਰਚ, ਗਰਮ ਮਸਾਲਾ, ਥੋੜ੍ਹੀ ਜਿਹੀ ਹਲਦੀ। ਗਰਮ ਮਸਾਲਾ ਥੋੜ੍ਹਾ ਜਿਹਾ ਹੋਰ ਪਾਉਣਾ, ਘੱਟ ਪਿਆ। ਹੁਣ ਆਪਾਂ ਮਟਰ ਪਾਵਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਹੁਣ ਆਪਾਂ ਢੱਕ ਦਿਆਂਗੇ 2 ਮਿੰਟ। ਲਓ, ਹੁਣ ਆਪਣਾ ਮਸਾਲਾ ਤਿਆਰ ਹੋ ਗਿਆ। ਹੁਣ ਆਪਾਂ ਲਾਹਵਾਂਗੇ। ਹੁਣ ਆਪਾਂ ਪਹਿਲਾਂ ਪੇੜੇ ਬਣਾਵਾਂਗੇ।
ਆਪਾਂ ਇਸ ਤਰ੍ਹਾਂ ਬਣਾ ਲਿਆ ਪੇੜਾ, ਚੌੜਾ ਜਿਹਾ ਕਰ ਲਿਆ ਵੀ ਭੰਨ ਲਿਆ। ਤੇ ਹੁਣ ਵਿੱਚ ਆਪਾਂ ਮਟਰ ਮਸਾਲਾ ਪਾਵਾਂਗੇ। ਇਸ ਤਰ੍ਹਾਂ ਬਣਾ ਲਾਂਗੇ ਆਪਾਂ। ਟਿੱਕੀਆਂ ਬਣਾ ਲਈਆਂ ਤੇ ਹੁਣ ਅੱਗ ਬਾਲਾਂਗੇ, ਕੜਾਹੀ ਧਰਾਂਗੇ ਆਪਾਂ। ਹੁਣ ਆਪਾਂ ਰਿਫਾਇੰਡ ਪਾਵਾਂਗੇ। ਜਦੋਂ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਟਿੱਕੀ ਪਾਵਾਂਗੇ। ਗਰਮ ਹੋ ਗਿਆ, ਹੁਣ ਆਪਾਂ ਟਿੱਕੀ ਪਾਵਾਂਗੇ। ਆਪਾਂ ਇੱਕ ਇੱਕ ਕਰਕੇ ਸਾਰੀਆਂ ਬਣਾ ਲਾਂਗੇ। ਲਓ, ਆਪਣੀ ਟਿੱਕੀ ਬਣ ਕੇ ਤਿਆਰ ਹੋ ਗਈ ਤੇ ਆਪਾਂ ਹੁਣ ਕੱਢਾਂਗੇ। ਹੁਣ ਆਪਾਂ ਦੂਜੀ ਟਿੱਕੀ ਪਾਵਾਂਗੇ। ਐਂ ਕਰਕੇ ਸਾਰੀਆਂ ਬਣਾ ਲਾਂਗੇ। ਲਓ, ਆਪਣੀਆਂ ਟਿੱਕੀਆਂ ਸਾਰੀਆਂ ਬਣ ਗਈਆਂ। ਦੇਖੋ ਕਿੱਡੀਆਂ ਵਧੀਆ ਬਣੀਆਂ ਟਿੱਕੀਆਂ। ਆਹ ਦੇਖੋ, ਆਵਾਜ਼ ਆਉਂਦੀ ਕਿੰਨੀ ਤੁਹਾਨੂੰ। ਹੁਣ ਤੋੜ ਕੇ ਦਿਖਾਵਾਂਗੇ। ਮਟਰ ਮਟਰ ਭਰੇ ਵਿੱਚ, ਕਿੱਡੇ ਵੇਖ ਵਧੀਆ ਬਣੀਆਂ ਟਿੱਕੀਆਂ, ਬਹੁਤ ਵਧੀਆ ਬਣੀਆਂ, ਚਟਪਟੀਆਂ ਟਿੱਕੀਆਂ, ਕੁਰਕਰੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।